ਜਵਾਨ ਬੱਚਿਆਂ ਨੂੰ ਬੇਈ ਬੇਤੀ ਕਰਾਂ। ਕਿਹਾਓ ਗੁਰੂ ਸਾਹਿਬ ਨੇ ਸਾਡੇ ਲਈ ਕੁਰਬਾਨੀਆਂ ਕੀਤੀ ਹੈ। ਹਾਓ। ਗੁਰੂ ਵਾਲੇ ਬਣਿਆ ਬਰਸ਼ੱਕੇ ਸਿੰਘ ਸਜੀਏ। ਔਰ ਕੁਰਸੀਆਂ ਪ੍ਰਾਪਤ ਕਰੀਏ ਬਹੁਤ ਬਹੁਤ ਧੰਨਵਾਦ। ਬਹੁਤ ਵੱਡੀ ਗਿਣਤੀ ਜੋ ਸੰਗਤ ਆ ਜਿਹੜੀ ਇੱਥੇ ਪਹੁੰਚੀ ਆ। ਮੈਂ ਨਹੀਂ ਦੇਖੀ ਨਹੀਂ ਸੰਗਤ ਕਰੀ ਜਿੰਨੀ ਅੱਜ ਇੱਥੇ ਪਹੁੰਚੀ ਹੋਈ। ਸੋ ਬਹੁਤ ਬਹੁਤ ਧੰਨਵਾਦ ਸੋੱਚੀ ਸੰਗਤ ਦਾ। ਉਹ ਸਾਰੇ ਸੰਗਤ ਦਾ ਬਹੁਤ-ਬਹੁਤ ਧੰਨਵਾਦ ਕੀਤਾ ਤੁਸੀਂ ਬੜੀ ਖੇਤੀ ਆਪਣੇ ਕੌਮ ਦੇ ਸ਼ਹੀਦਾਂ ਨੂੰ ਯਾਦ ਕਰਦੇ ਹੋ ਉਹਨਾਂ ਨਾਤਮਸਕੂਰਨ ਲਈ ਸ਼ਤਤੀ ਦੇ ਪਹੁੰਚ ਗਏ ਵਾਇਗ੍ਰੰਥ ਜੀ ਕਾ ਖਾਲਸਾ ਵਾਇਗ੍ਰੰਥ ਜੀ ਕੀ ਫਤਿਹ ਜੀ ਮੈਂ ਪਿੰਡ ਛੋਟਾ ਸੁਰਤਾ ਪਰਤੋਂ ਨੇ ਅੱਜ ਕੀ ਕਹਿਣਾ ਚਾਹੁੰਦਾ ਅੱਜ ਇੱਥੇ ਜੰਪੂਰ ਸਾਹਿਬ ਦੇ ਵਿੱਚ ਮੈਂ ਜੀ ਇੱਥੇ ਗੁਰਦੁਆਰਾ ਸਾਹਿਬ ਕਦੋਂ ਗੜਾ ਤੋਂ ਮੱਥਾ ਟੇਕਣ ਆਇਆ ਇੱਥੇ ਗੁਰੂ ਗੋਬਿੰਦ ਸਿੰਘ ਦੇ ਵੱਡੇ ਸਾਹਿਬਜ਼ਾਦੇ ਖੰਦ ਜੀ ਸਿੰਘ ਬੰਦ ਹਿਆਰ ਦੇ ਨਹਾਦਾਈ ਦਿਹਰ ਉਹ ਇਹ ਬਹੁਤ ਪਵਿੱਤਰ ਜਗ੍ਹਾ ਹੈ ਜਿਹੜਾ ਹਰੇਕ ਇੱਥੇ ਇਨਸਾਨ ਆਉਂਦਾ ਉਹ ਇੱਥੇ ਗੁਰੂ ਘਰ 'ਚ ਮੱਥਾ ਟੇਕਣਾ ਚਾਹਦਾ ਸਭ ਬੱਚਿਆਂ ਨੂੰ ਇਹ ਪੜ੍ਹਾਉਣਾ ਜ਼ਰੂਰੀ ਜਿਹੜੇ ਆਏ ਹੁੰਦੇ ਟੱਕ ਜਿਹੜੇ ਬੱਚੇ ਆਏ ਨੂੰ ਇੱਥੇ ਆ ਕੇ ਗੁਰੂ ਘਰ ਦਾ ਨਿਮਾਣਾ ਹੋਣਾ ਚਾਹੀਦਾ ਅਤੇ ਨਸ਼ੇ ਤੋਂ ਦੂਰ ਰਹਿਣਾ ਚਾਹੀਦਾ ਫੌਜੀ ਸਾਹਿਬ ਪਿੰਡ ਬੈਲੋਨ ਪੁੱਛਦਾ ਕੀ ਕਹਿਣਾ ਚਾਹੁੰਦੇ ਅੱਜ ਦੇ ਸਮਾਗਮ ਦਾ ਮੈਂ ਕਹਾਂ ਅ ਵੀ ਜਿਹੜੇ ਇੱਥੇ ਆਉਂਦੇ ਨੇ ਉਹ ਆਪਣੇ ਕਰਮਾਂ ਨੂੰ ਇੱਕ ਸ਼ਹਾਦਤ ਨੂੰ ਬਹੁਤ ਵੱਡੀ ਇੱਕ ਸੰਗ੍ਹਾ ਵੱਡੀ ਸੰਗ੍ਹਾ ਸ਼ਰਧਾਂਜਲੀ ਦੇ ਜੋ ਬੱਚਿਆਂ ਨੂੰ ਵੀ ਅਪੀਲ ਕਰਨਾ ਚਾਹੋਗੇ ਜਿਹੜੇ ਬੱਚਿਆਂ ਨੂੰ ਅਪੀਲ ਕਰਨਾ ਚਾਹੁੰਦੇ ਆ ਕਿ ਤੁਸੀਂ ਭਾਈ ਸਿੱਖੀ ਨਾਲ ਜੁੜੋ ਸਿੱਖੀ ਨਾਲ ਜੁੜ ਕੇ ਸਿੱਖ ਦਾ ਇਤਿਹਾਸ ਪੜੋ ਤੇ ਅਮਲ ਕਰੋ